ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਥੱਲੇ ਕਰਨਾ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ।
ਅੱਗੇ ਚਲੋ ਜੀ, ਅੱਗੇ ਤੁਰੀ ਚਲੋ। ਅੱਗੇ ਘੁੰਮ ਜਾਓ। ਗੱਲ ਕਰਦਾ ਤੂੰ ਅੱਗੇ ਪਰਲੇ ਪਾਸੇ। ਪਿੱਛੇ ਕਰ ਲਓ ਹੱਥ, ਠੇਕਾ ਪਊਗਾ ਜੀ।
ਤੁਹਾਡਾ।
ਚਲਾਣਾ ਕਰਕੇ ਆਪਾਂ ਸਾਰਿਆਂ ਲੰਮਾ ਸਮਾਂ ਉਹਨਾਂ ਤੋਂ ਜਾਣ ਦਾ ਘਾਟਾ ਜਿਹੜਾ ਉਹ ਇਕੱਲਾ ਪਰਿਵਾਰ ਹੀ ਨਹੀਂ ਜਾਂ ਉਹਨਾਂ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ ਕਿਉਂਕਿ ਇੱਕ ਪਰਿਵਾਰ ਦੀ ਲੰਮਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ
ਉਹ ਯਾਰ ਆਈਡੀਆਂ ਨੇ ਕੌਣ ਹੱਥ ਮਾਰ ਅੱਗੇ ਦੀ ਡਿੱਗੀ ਫੜੀ ਆ ਚੁੱਪ ਕਰ ਜਾ, ਚੁੱਪ ਕਰ ਜਾ।
ਉਹ ਵਿਚਰੇ ਨੇ। ਸੋ
ਨਹੀਂ, ਹੱਥ ਮਾਰਨ ਦੇ ਨਾ ਥੱਲੇ।
ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਮਾਤਮਾ ਪਰਿਵਾਰ ਨੂੰ
ਠੀਕ ਹੈ।
ਅੱਜ ਆਪਣੇ ਐਮਐਲਏ ਸਾਹਿਬ ਦੀ ਡੈਥ ਹੋਈ ਹੈ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ। ਉਹ ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮੁਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ। ਸੋ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤਾਂ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ।
ਧਿਆਨ ਹੋ ਗਿਆ ਜੀ।
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਪਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗ ਸੀ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਨਹੀਂ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਲੋਕ ਸੀ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਕਿ ਇਸ ਵਿੱਚੋਂ ਵੀ
ਵਿੱਚ ਪਰਿਵਾਰ ਨੂੰ ਸਭ ਤੋਂ ਪਹਿਲਾਂ ਕੀ ਹੌਸਲਾ ਦਿੰਦੇ ਹੋਏ ਭਾਵਨਾਵਾਂ ਰਹਿਣਗੀਆਂ?
ਬੜੀ ਦੁਖਦਾਈ ਦੀ ਘੜੀ ਸਾਡੇ ਵਾਸਤੇ, ਕਿਉਂਕਿ ਮੇਰੀ ਸਾਂਝ ਉਹਨਾਂ ਨਾਲ ਸਿਰਫ ਐਮਐਲਏ ਦੀ ਨਹੀਂ ਸੀਗੀ, ਮੇਰੀ ਸਾਂਝ ਡਾਕਟਰ ਦੀ ਵੀ ਸੀ ਉਹਨਾਂ ਨਾਲ। ਤੇ ਜੋ 17 ਤੋਂ ਪਹਿਲਾਂ ਲੱਗੇ ਸੀ, ਮੈਂ ਵੀ 15 ਤੋਂ ਨਾਲ ਪਾਰਟੀ ਤੇ ਲੱਗਾ ਹੋਇਆ, ਸੋ ਅਸੀਂ ਆਮ ਮਿਲਦੇ ਸੀਗੇ ਔਰ ਡਾਕਟਰ ਦੋਵਾਂ ਦੇ ਡਾਕਟਰ ਹੋਣ ਦੇ ਨਾਤੇ ਸਾਡਾ ਪਿਆਰ ਜ਼ਿਆਦਾ ਸੀਗਾ। ਚਲੇ ਗਏ ਨੇ, ਵਿਛੋੜਾ ਦੇ ਗਏ ਸਾਨੂੰ। ਬਿਮਾਰੀ ਵੀ ਇਹੋ ਜਿਹੀ ਕੋਈ ਨਾਮੁਰਾਦ ਸੀਗੀ ਜਿਹੜੀ ਜਿਨ੍ਹਾਂ ਨੂੰ ਬਿਲਕੁਲ ਉਹਨੂੰ ਪਹਿਲਾਂ ਨਿਚੋੜਿਆ, ਬਾਅਦ 'ਚੋਂ ਕੱਲ੍ਹ ਸਾਨੂੰ ਸੁੱਕੀ ਵਿਛੋੜਾ ਦੇ ਗਏ ਨੇ। ਮੈਂ ਪਰਮਾਤਮਾ ਤੋਂ ਅਰਦਾਸ ਕਰਦਾ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਪਿੱਛੋਂ ਬਲ ਦੇਵੇ ਪਰਮਾਤਮਾ ਕਿ ਉਹ ਭਾਣਾ ਜਿਹੜਾ ਪਰਮਾਤਮਾ ਦਾ ਇਹਨੂੰ ਬਰਦਾਸ਼ਤ ਕਰ ਸਕਣ। ਸਾਡੀਆਂ ਸੱਚੀਆਂ ਸ਼ਰਧਾਂਜਲੀਆਂ ਨੇ ਆਮ ਆਦਮੀ ਪਾਰਟੀ ਦੀਆਂ।
ਮੈਮ, ਸਮੁੱਚੀ ਆਮ ਆਦਮੀ ਪਾਰਟੀ ਨੂੰ ਹੌਸਲਾ ਦਿੰਦੇ ਹੋਏ ਕੀ ਬੋਲ ਰਹਿਣਗੇ, ਕੀ ਭਾਵਨਾਵਾਂ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਬਹੁਤ ਦੁਖਦਾਈ ਗੱਲ ਹੈ ਔਰ ਕੁਛ ਸਮੇਂ ਪਹਿਲੋਂ ਦੀ ਗੱਲ ਹੈ ਕਿ ਮੈਨੂੰ ਕਸ਼ਮੀਰ ਸਿੰਘ ਜੀ ਨੇ ਘਰੇ ਸੱਦਿਆ ਸੀਗਾ ਔਰ ਮੇਰੇ ਨਾਲ ਗੱਲਬਾਤ ਕੀਤੀ ਸੀਗੀ, ਕਿਉਂਕਿ ਅਸੀਂ ਨਸ਼ਿਆਂ ਦੇ ਸਾਡੀਆਂ ਕਮੇਟੀਆਂ ਚੱਲ ਰਹੀਆਂ ਸੀਗੀਆਂ, ਪ੍ਰੋਗਰਾਮ ਚੱਲ ਰਹੇ ਸੀਗੇ ਪਿੰਡਾਂ ਦੇ ਵਿੱਚ। ਉਦੋਂ ਵੀ ਉਹਨਾਂ ਦੀ ਤਬੀਅਤ ਖਰਾਬ ਸੀਗੀ, ਬਟ ਉਹਨਾਂ ਦਾ ਹੌਸਲਾ ਇੰਨਾ ਮਜ਼ਬੂਤ ਸੀਗਾ ਕਿ ਉਹ ਫਿਰ ਵੀ ਕਹਿੰਦੇ ਸੀਗੇ ਕਿ ਮੈਂ ਸ਼ਾਮਾਂ ਦੇ ਪ੍ਰੋਗਰਾਮ ਕਰਕੇ ਆਊਂਗਾ, ਮੈਂ ਪਿੰਡਾਂ 'ਚ ਜਾ ਕੇ ਗੱਲ ਕਰਨੀ ਹੈ ਲੋਕਾਂ ਦੇ ਨਾਲ। ਔਰ ਬਹੁਤ ਹੀ ਡੈਡੀਕੇਟਿਡ ਸੀਗੇ ਆਪਣੇ ਕੰਮ ਦੇ ਪ੍ਰਤੀ ਔਰ ਮਤਲਬ ਇਮਾਨਦਾਰੀ ਸੀਗੀ ਉਹਨਾਂ ਦੇ ਵਿੱਚ ਆਪਣੇ ਕੰਮ ਨੂੰ ਲੈ ਕੇ। ਸੋ ਮੈਨੂੰ ਤੇ ਅੱਜ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਆਉਂਦਾ ਕਿ ਉਹ ਸਾਡੇ ਵਿੱਚੋਂ ਚਲੇ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਉਹਨਾਂ ਦੀ ਕੋਈ ਕਮੀ ਤੇ ਪੂਰੀ ਨਹੀਂ ਕਰ ਸਕਦਾ, ਪਰਿਵਾਰ ਨੂੰ ਅਸੀਂ ਹੌਸਲਾ ਦੇਣਾ ਚਾਹੁੰਦੇ ਹਾਂ ਔਰ ਬਸ ਉਹਨਾਂ ਦੀ ਕਾਫੀ ਲੰਬੇ ਤੋਂ ਤਬੀਅਤ ਖਰਾਬ ਸੀਗੀ। ਬਸ ਇਹੀ ਹੈ ਕੁਛ ਕਿ ਪਾਰਟੀ ਨੂੰ ਘਾਟਾ ਹੋਇਆ ਉਹਨਾਂ ਦੇ ਜਾਣ ਦੇ ਨਾਲ। Thank you.